ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਅੱਜ ਮੈਂ ਤੁਹਾਡੇ ਕੋਲ ਫਿਰ ਇੱਕ ਗਲੇ ਦਾ ਬਹੁਤ ਹੀ ਪਿਆਰਾ ਤੇ ਸਿੰਪਲ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਜਿਵੇਂ ਮੈਂਨੇ ਗਲਾ ਪਹਿਲਾਂ ਹੀ ਆਪਾਂ ਕੱਪੜੇ ਦੇ ਉੱਤੇ ਅਟੈਚ ਕਰ ਲਿਆ ਏ ਤੇ ਇਹ ਆਪਾਂ ਨੇ ਨੋਰਮਲ ਗਲੇ ਤੋਂ ਅੱਧਾ ਕੁ ਇੰਚ ਚੌੜਾਈ 'ਚ ਤੇ ਲੰਬਾਈ ਵਿੱਚ ਵੱਧ ਰੱਖਣਾ ਏ। ਜਿਵੇਂ ਤੁਸੀਂ ਜਿੰਨਾ ਕੁ ਤੁਸੀਂ ਆਪੋ ਆਪ ਰੱਖਦੇ ਹੋ, ਉਸ ਤੋਂ ਸਿਉਣ ਭਰ ਕੇ ਵੀ ਅੱਧਾ ਕੁ ਇੰਚ ਤੁਸੀਂ ਐਕਸਟਰਾ ਰੱਖਣਾ ਏ। ਤੇ ਆਪਾਂ ਨੋਰਮਲ ਗਲਾ ਜਿੰਨਾ ਰੱਖਣਾ, ਉਸ ਤੋਂ ਅੱਧਾ ਇੰਚ ਵੱਧ ਰੱਖ ਕੇ ਤੇ ਆਪਾਂ ਇਸ ਨੂੰ ਬਰਾਬਰ ਕਰਕੇ ਕਟਿੰਗ ਕਰ ਲੈਂਦੇ ਹਾਂ। ਇਹਦਾ ਆਪਾਂ ਸੈਂਟਰ ਕਰਕੇ ਕੱਪੜੇ ਦੇ ਉੱਤੇ ਵੀ ਅਟੈਚ ਕਰ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਇਹ ਨੋਰਮਲ ਗਲਾ ਏ, ਸ਼ਰਟ ਦੇ ਉੱਪਰ ਆਪਾਂ ਕਟਿੰਗ ਕਰ ਲਾਂਗੇ ਉੱਪਰ। ਇਸ ਤਰ੍ਹਾਂ ਆਪਾਂ ਲਗਾ ਲਾਂਗੇ ਇਸ ਨੂੰ ਤੇ ਇਹਦਾ ਵੀ ਆਪਾਂ ਸੈਂਟਰ ਕਰਨਾ ਏ ਉੱਪਰੋਂ ਕੱਟ, ਤਾਂ ਕਿ ਆਪਾਂ ਨੂੰ ਸਿਉਣ ਲਗਾਉਣ ਲੱਗਿਆਂ ਦਿੱਕਤ ਨਾ ਆਵੇ। ਇਸ ਦਾ ਸੈਂਟਰ ਕਰਕੇ ਤੇ ਇਸ ਦੇ ਉੱਤੇ ਆਪਾਂ ਅਟੈਚ ਕਰ ਲੈਂਦੇ ਹਾਂ ਆਲੇ ਦੁਆਲੇ ਸਿਉਣ ਲਗਾ ਕੇ। ਇਸ ਤਰ੍ਹਾਂ ਆਪਾਂ ਇਸ ਨੂੰ ਸਿਉਣ ਲਗਾ ਲਾਂਗੇ ਵਿੱਚੋਂ। ਜੇ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੈਨੂੰ ਸਪੋਰਟ ਜ਼ਰੂਰ ਕਰਿਆ ਕਰੋ ਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਏ। ਇਸ ਤਰ੍ਹਾਂ ਆਪਾਂ ਇਸ ਨੂੰ ਆਲੇ ਦੁਆਲੇ ਹੀ ਸਿਉਣ ਲਗਾ ਲਾਂਗੇ। ਇਸ ਤਰ੍ਹਾਂ ਸਿਉਣ ਲਗਾ ਕੇ ਆਪਾਂ ਆਪਣੇ ਸਿਉਣ ਲਗਾ ਲਈਏ ਤੇ ਆਪਾਂ ਇਸ ਨੂੰ ਵਿੱਚੋਂ ਕੱਪੜਾ ਕੱਟ ਦਾਂਗੇ, ਜਿਵੇਂ ਕਿ ਹਰੇਕ ਹੀ ਕੱਟਦਾ ਏ। ਇਹ ਕੱਪੜੇ ਨੂੰ ਆਪਾਂ ਅੱਧੇ ਕੁ ਇੰਚ ਦਾ ਰੱਖ ਕੇ ਤੇ ਆਪਾਂ ਇਸ ਨੂੰ ਕਟਿੰਗ ਕਰ ਦਾਂਗੇ। ਕਟਿੰਗ ਕਰਨ ਤੋਂ ਬਾਅਦ 'ਚ ਛੋਟੇ ਛੋਟੇ ਕੱਟ ਲਗਾ ਕੇ ਤੇ ਆਪਾਂ ਇਸ ਨੂੰ ਸਿੱਧਾ ਕਰ ਲਾਂਗੇ। ਇਸ ਤਰ੍ਹਾਂ ਆਪਾਂ ਕੱਟ ਲਗਾ ਕੇ ਸਿੱਧਾ ਕਰਕੇ ਤੇ ਆਪਾਂ ਇਹਦੇ ਉੱਪਰ ਵੀ ਇੱਕ ਫੁੱਲ ਬਖੀਏ ਦੀ ਸਿਉਣ ਲਗਾ ਲਾਂਗੇ ਰਾਊਂਡ, ਤਾਂ ਕਿ ਇਹ ਮਾੜਾ ਜਿਹਾ ਪੱਕਾ ਹੋ ਜੇ, ਸਿੱਧਾ ਹੋ ਜੇ ਕੱਪੜਾ। ਇਹ ਆਪਣਾ ਗਲਾ ਤਿਆਰ ਹੈ ਜੀ। ਤੇ ਹੁਣ ਆਪਾਂ ਇਹ ਲਈਆਂ ਨੇ, ਆਪਾਂ ਨੇ ਪੱਟੀਆਂ ਲਈਆਂ ਨੇ, ਇਹ ਲੌਂਗ ਵੀ ਲੈ ਸਕਦੇ, ਮੇਰੇ ਕੋਲ ਕੱਪੜਾ ਘੱਟ ਸੀ ਤੇ ਮੈਂ ਛੋਟੇ ਛੋਟੀਆਂ ਲਈਆਂ ਨੇ। ਇਹ ਦੋ ਦੋ ਇੰਚ ਦੀਆਂ, ਸਵਾ ਸਵਾ ਦੋ ਇੰਚ ਦੀਆਂ ਨੇ। ਇਸ ਨੂੰ ਇਸ ਤਰ੍ਹਾਂ ਫੋਲਡ ਕਰਨਾ ਹੈ, ਪਹਿਲਾਂ ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਤੇ ਫਿਰ ਉੱਪਰ ਦੀ ਇਸ ਨੂੰ ਫੋਲਡ ਕਰਕੇ, ਤਾਂ ਕਿ ਆਪਣੀ ਥੋੜ੍ਹੀ ਜਿਹੀ ਮਜ਼ਬੂਤ ਜਿਹੀ ਪੱਟੀ ਬਣ ਜੇ। ਤੇ ਆਪਾਂ ਇਸ ਨੂੰ ਸਿਉਣ ਲਗਾ ਲੈਣੀ ਹੈ ਬਰੀਕ ਵਖਾ ਲਗਾ ਕੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਿਉਣ ਲਗਾ ਲੈਣੇ ਆ ਦੋਨਾਂ ਪੱਟੀਆਂ ਨੂੰ ਹੀ ਬਰਾਬਰ ਰੱਖ ਕੇ।
ਆਪਣੀ ਸਿਉਣ ਲਗਾ ਲੱਗ ਚੁੱਕੀ ਹੈ ਜੀ। ਤੇ ਆਪਾਂ ਇਹਨਾਂ ਨੂੰ ਹੁਣ ਪੱਟੀਆਂ ਨੂੰ ਸਿਰਫ ਦੋ ਦੋ ਇੰਚ ਤੇ ਇਸ ਤਰ੍ਹਾਂ ਰੱਖਣਾ ਹੈ, ਕੱਟਣਾ ਹੈ। ਦੋ ਇੰਚ ਦੀ ਪੱਟੀ ਲੈਣੀ ਹੈ ਆਪਾਂ ਨੇ। ਇਸ ਤਰ੍ਹਾਂ ਦੋ ਦੋ ਇੰਚ ਦੀਆਂ ਆਪਾਂ ਨੇ ਸਾਰੀਆਂ ਹੀ ਪੀਸ ਕੱਟ ਲੈਣੇ ਨੇ। ਇਸ ਤਰ੍ਹਾਂ ਆਪਣੇ ਸਾਰੇ ਪੀਸ ਤਿਆਰ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਨੂੰ ਗਲੇ ਦਾ ਵੀ ਆਪਾਂ ਸੈਂਟਰ ਕਰਾਂਗੇ। ਗਲੇ ਦਾ ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਬਰਾਬਰ ਆਉਣਗੀਆਂ ਪੱਟੀਆਂ। ਇਹ ਵੀ ਆਪਾਂ ਨੇ ਐਂਚੀ ਟੇਪ ਨਾਲ ਤੇ ਪੈਨ ਦੀ ਮਦਦ ਨਾਲ, ਕਿਸੇ ਵੀ ਮਾਰਕਰ ਦੀ ਮਦਦ ਨਾਲ ਤੁਸੀਂ ਇਸ ਤਰ੍ਹਾਂ ਦੋ ਦੋ ਇੰਚ ਦੇ ਨਿਸ਼ਾਨ ਲਗਾ ਲਾਂਗੇ ਮਾੜੇ ਮਾੜੇ ਜਿਹੇ ਆਪਾਂ, ਤਾਂ ਕਿ ਆਪਾਂ ਨੂੰ ਦਿਖਣ। ਸਾਰੇ ਆਲੇ ਦੁਆਲੇ ਦੋ ਦੋ ਇੰਚ ਦੇ ਹੀ ਲਗਾਣੇ ਨੇ, ਉਹ ਡੇਢ ਸੌਰੀ ਡੇਢ ਡੇਢ ਇੰਚ ਦੇ ਡੇਢ ਡੇਢ ਇੰਚ ਦੇ ਨਿਸ਼ਾਨ ਲਗਾ ਲੈਣੇ ਨੇ ਆਪਾਂ ਨੇ। ਇਸ ਤਰ੍ਹਾਂ ਜੀ ਆਪਾਂ ਡੇਢ ਡੇਢ ਇੰਚ ਦੇ ਲਗਾ ਕੇ ਤੇ ਹੁਣ ਆਪਾਂ ਇਹਨਾਂ ਨੂੰ ਜਿਹੜੀਆਂ ਇਹ ਪੱਟੀਆਂ ਬਣਾਈਆਂ ਸੀ, ਇਹਨਾਂ ਦਾ ਆਪਾਂ ਸੈਂਟਰ ਕਰਕੇ ਤੇ ਇਹ ਅੱਧੇ ਇੰਚ ਦਾ ਐਂਚੀ ਟੇਪ ਦੀ ਮਦਦ ਨਾਲ ਅੱਧੇ ਇੰਚ ਤੇ ਆਪਾਂ ਪੈਨ ਨਾਲ ਨਿਸ਼ਾਨ ਲਗਾ ਲਾਂਗੇ, ਤਾਂ ਕਿ ਆਪਾਂ ਨੂੰ ਡਬਲ ਡਬਲ ਸਿਉਣ ਨਾ ਲਗਾਉਣੀ ਹੋ ਪਵੇ। ਸਾਰੀਆਂ ਪੱਟੀਆਂ ਦੇ ਹੀ ਆਪਾਂ ਅੱਧੇ ਅੱਧੇ ਇੰਚ ਦੇ ਨਿਸ਼ਾਨ ਲਗਾ ਲਾਂਗੇ ਡਬਲ ਫੋਲਡ ਕਰਕੇ। ਡਬਲ ਡਬਲ ਸਿਉਣ ਲਗਾਉਣ ਨਾਲ ਗ੍ਰੇਸ ਜੀ ਖਰਾਬ ਹੋ ਜਾਂਦੀ ਹੈ ਜੀ। ਇਸ ਤਰ੍ਹਾਂ ਆਪਾਂ ਸਾਰੀਆਂ ਪੱਟੀਆਂ ਦੇ ਅੱਧੇ ਅੱਧੇ ਇੰਚ ਦੇ ਨਿਸ਼ਾਨ ਲਗਾ ਲਈਏ ਫੋਲਡ ਕਰਕੇ, ਤੇ ਆਪਾਂ ਜਿਹੜੀ ਨਿਸ਼ਾਨ ਲਗਾਇਆ ਸੀ ਅੱਧਾ ਇੰਚ, ਉਹਦੇ ਉੱਪਰ ਹੀ ਨਾਲ ਬਿਲਕੁਲ ਉਹਦਾ ਸੈਂਟਰ ਰੱਖਣਾ ਹੈ। ਇਸ ਤਰ੍ਹਾਂ ਆਪਾਂ ਜਿਹੜੀ ਆਪਾਂ ਨਿਸ਼ਾਨ ਲਗਾਇਆ ਸੀ ਉਹਦਾ ਵੀ ਸੈਂਟਰ ਹੀ ਰੱਖਣਾ ਹੈ ਆਪਾਂ ਨੇ, ਓਨਾ ਹੀ ਦੂਸਰੀ ਸਾਈਡ, ਓਨਾ ਹੀ ਦੂਸਰੀ ਸਾਈਡ ਤੇ ਰੱਖ ਕੇ ਇਸ ਤਰ੍ਹਾਂ ਆਪਾਂ ਸਾਰੀਆਂ ਪੱਟੀਆਂ ਲਗਾ ਲਾਂਗੇ। ਇਸ ਤਰ੍ਹਾਂ ਸਾਰੀਆਂ ਪੱਟੀਆਂ ਲਗਾ ਕੇ ਆਪਾਂ ਬਹੁਤ ਹੀ ਪਿਆਰਾ ਤੇ ਸਿੰਪਲ ਤੇ ਸੌਖਾ ਜਿਹਾ ਗਲੇ ਦਾ ਡਿਜ਼ਾਈਨ ਬਣੇਗਾ। ਆਪਣੀਆਂ ਸਾਰੀਆਂ ਪੱਟੀਆਂ ਲੱਗ ਚੁੱਕੀਆਂ ਨੇ। ਆਪਣਾ ਗਲਾ ਬਣ ਕੇ ਕੁਛ ਇਸ ਤਰ੍ਹਾਂ ਤਿਆਰ ਹੋਇਆ ਹੈ, ਬਹੁਤ ਪਿਆਰਾ ਲੱਗ ਰਿਹਾ ਏ। ਤੇ ਹੁਣ ਆਪਾਂ ਇਹ ਦੇਖੋ ਜੀ, ਤੇ ਹੁਣ ਆਪਾਂ ਇੱਕ ਡੋਰੀ ਲੈਣੀ ਹੈ। ਡੋਰੀ ਤੁਸੀਂ ਬਣਾ ਲਓ, ਮੈਂ ਇਸ ਤਰ੍ਹਾਂ ਦੀ ਬਰੀਕ ਡੋਰੀ ਬਣਾਈ ਹੈ। ਤੇ ਡੋਰੀ ਨੂੰ ਆਪਾਂ ਇਸ ਤਰ੍ਹਾਂ ਵਿੱਚੋਂ ਪਾਵਾਂਗੇ ਸੂਈ ਦੀ ਮਦਦ ਨਾਲ। ਮੈਂ ਪਾ ਰਹੀ ਹਾਂ ਸੂਈ ਦਾ ਉਲਟਾ ਸਾਈਡ, ਮਸ਼ੀਨ ਵਾਲੀ ਸੂਈ ਜਿਹੜੀ ਹੁੰਦੀ ਹੈ ਉਹਦੀ ਉਲਟੀ ਸਾਈਡ ਪਾ ਪਾ ਰਹੀ ਹਾਂ ਮੈਂ। ਇਸ ਤਰ੍ਹਾਂ ਆਪਾਂ ਨੂੰ ਸੌਖਾ ਪੈ ਜਾਂਦਾ ਜੀ।
ਇਹ ਸਾਰੇ ਆਲੇ ਦੁਆਲੇ ਇਸੇ ਤਰ੍ਹਾਂ ਹੀ ਆਪਾਂ ਡੋਰੀ ਨੂੰ ਪਾ ਲਾਂਗੇ। ਇਸ ਤਰ੍ਹਾਂ ਆਪਾਂ ਸਾਰੇ ਪਾ ਲਏ ਤੇ ਆਪਾਂ ਇਸ ਦਾ ਹੁਣ ਬਰਾਬਰ ਕਰ ਦਾਂਗੇ। ਤੇ ਇੱਥੇ ਬਰਾਬਰ ਕਰਕੇ ਆਪਾਂ ਥੋੜੀ ਜਿਹੀ ਮਸ਼ੀਨ ਦੀ ਮਦਦ ਨਾਲ ਥੋੜਾ ਜਿਹਾ ਪੱਕਾ ਕਰ ਲਾਂਗੇ ਤਾਂ ਕਿ ਆਪਣਾ ਡੋਰੀ ਰਿਸਕੇ ਨਾ। ਤੇ ਹੁਣ ਆਪਾਂ ਡੋਰੀ ਨੂੰ ਬਿਲਕੁਲ ਬਰਾਬਰ ਕਰ ਲਾਂਗੇ। ਇਸ ਤਰ੍ਹਾਂ ਬਰਾਬਰ ਕਰਕੇ ਤਾਂ ਕਿ ਆਪਣਾ ਕੋਈ ਵੀ ਵਲ ਨਾ ਪਵੇ। ਤੇ ਆਪਾਂ ਹੁਣ ਦੂਸਰੀ ਸਾਈਡ ਤੋਂ ਇੱਥੇ ਆਪਾਂ ਇੱਕ ਹੋਰ ਮਸ਼ੀਨ ਦੇ ਨਾਲ ਲਾਣੀ ਹੈ, ਡੋਰੀ ਨੂੰ ਕੱਟਣਾ ਨੀਗਾ ਜੀ। ਇਸ ਤਰ੍ਹਾਂ ਆਪਾਂ ਦੁਬਾਰਾ ਫਿਰ ਲਗਾਵਾਂਗੇ। ਇਧਰਲੀ ਸਾਈਡ ਤੇ ਵੀ ਆਪਾਂ ਪੱਕਾ ਕਰ ਲਾਂਗੇ ਜੀ। ਤੇ ਆਪਾਂ ਹੁਣ ਉਸੇ ਡੋਰੀ ਨੂੰ ਹੀ ਦੁਬਾਰਾ ਫਿਰ ਵਿੱਚ ਦੀ ਪਾਵਾਂਗੇ ਉਰਲੀ ਸਾਈਡ ਤੇ। ਆਪਾਂ ਡੇ ਅੱਧੇ ਇੰਚ ਦੀ ਤਾਂ ਹੀ ਰੱਖੀ ਸੀ ਪੱਟੀ ਤਾਂ ਕਿ ਆਪਣੀਆਂ ਦੋ ਡੋਰੀਆਂ ਆਰਾਮ ਨਾਲ ਪੈ ਸਕਣ। ਇਸੇ ਤਰ੍ਹਾਂ ਹੀ ਆਪਾਂ ਫਿਰ ਦੁਬਾਰਾ ਸਾਰੇ ਪਾ ਦਾਂਗੇ। ਉਰਲੀ ਸਾਈਡ ਤੇ ਕਰਨਾ ਹੈ ਜੀ, ਇੱਕ ਦੂਜੇ ਦੇ ਉੱਪਰ ਨਹੀਂ ਡੋਰੀ ਨੂੰ ਰੱਖਣਾ, ਬਰਾਬਰ ਦੀ ਰੱਖਣਾ ਹੈ। ਲਓ ਜੀ, ਆਪਣੀ ਇਹ ਪੈ ਕੇ ਬਹੁਤ ਹੀ ਵਧੀਆ ਡਿਜ਼ਾਈਨ ਬਣਿਆ ਹੈ। ਬਰਾਬਰ ਕਰ ਲੈਂਦੇ ਆਪਾਂ ਡੋਰੀ ਨੂੰ ਪਾ ਕੇ ਤੇ ਆਪਾਂ ਇਸ ਨੂੰ ਇਸ ਤਰ੍ਹਾਂ ਲਗਾ ਲਾਂਗੇ। ਲਓ ਜੀ, ਆਪਣਾ ਗਲਾ ਬਿਲਕੁਲ ਰੈਡੀ ਹੈ ਜੀ। ਤੇ ਕਿਵੇਂ ਦਾ ਲੱਗਿਆ ਤੇ ਤੁਸੀਂ ਮੈਨੂੰ ਜ਼ਰੂਰ ਦੱਸਣਾ ਹੈ ਜੀ। ਤੇ ਕਿਵੇਂ ਦਾ ਲੱਗਿਆ ਇਹ ਤੁਸੀਂ ਮੈਨੂੰ ਜ਼ਰੂਰ ਦੱਸਣਾ ਹੈ ਜੀ। ਬਹੁਤ ਹੀ।